ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪੂਜਾ ਸੈਣੀ ਦੁਆਰਾ ਲਿਖਿਆ ਗਿਆ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਨਿੰਦੀ ਵੀ ਬਾਹਰ ਆ ਗਈ ਤੇ ਬੋਲੀ, ਜੀਤੀ ਘਰ 'ਚ ਜਰਾ ਧਿਆਨ ਦੇਤਾ ਲੱਗਦਾ ਆ, ਤੂੰ ਕੱਲੀ ਨੇ ਕਿਵੇਂ ਕਰਤਾ? ਭਾਬੀ, ਬਸ ਤੁਸੀਂ ਕੋਈ ਨਹੀਂ ਸੀ, ਇਹ ਵੀ ਖੇਤ ਸਨ, ਮੈਂ ਘਰ ਸਜਾਤਾ। ਤੁਸੀਂ ਨਹੀਂ ਸਨ ਤਾਂ ਰੌਣਕ ਹੀ ਨਹੀਂ ਸੀ, ਹੋਰ ਕੀ ਕਰਦੇ? ਨਿੰਦੀ, ਚਾਹ ਦੇ ਦੇ ਤੇ ਮੇਰੇ ਸਿਰ ਤੇ ਤੇਲ ਲਾ ਦੇ, ਪਾਣੀ ਗਰਮ ਰੱਖ ਦੇ, ਮੈਂ ਨਹਾਉਣਾ ਆ। ਨਿੰਦੀ ਬੋਲੀ, ਭਾਬੀ ਮੈਂ ਪਹਿਲਾਂ ਵੱਡੀ ਭਾਬੀ ਦਾ ਸਿਰ ਘੁੱਟਦਾ ਤੇ ਫਿਰ ਤੇਲ ਲਾ ਦਿੰਨੀ ਆ। ਜੀਤੀ ਬੋਲੀ। ਨਿੰਦੀ, ਕਿਉਂ ਤੈਨੂੰ ਜ਼ਿਆਦਾ ਕੁਝ ਦਿੰਦੀ ਆ? ਪਹਿਲਾਂ ਤੇਲ ਲਾ ਮੇਰੇ, ਮੈਂ ਚਾਹ ਪੀ ਲੈਣੀ ਆ। ਨਿੰਦੀ ਤੇਲ ਲਾਣ ਲੱਗ ਗਈ ਤੇ ਇੰਨੇ ਨੂੰ ਵੱਡੀ ਆ ਜੀਤੀ ਨੂੰ ਬੋਲਣ ਲੱਗੀ। ਜੀਤੀ ਵੀ ਬਹਿਸ ਰਹੀ ਸੀ ਕਿ ਜਦ ਨੂੰ ਬੰਤ ਆ ਗਿਆ। ਭਾਬੀਆਂ ਦੋਵੇਂ ਬੋਲਿਆ, ਅਸੀਂ 15 ਦਿਨ ਬਾਹਰ ਗਏ ਤੇ ਇਸ ਦੀ ਏਡੀ ਜ਼ਬਾਨ ਖੁੱਲ ਗਈ, ਪਤਾ ਨਹੀਂ ਕੀ ਸਮਝਦੀ ਆ। ਬੰਤ ਜੀਤੀ ਵੱਲ ਦੇਖਣ ਲੱਗਾ ਤੇ ਜੀਤੀ ਰੋ ਪਈ। ਬੰਤ ਗੁੱਸੇ 'ਚ ਬੋਲਿਆ, ਭਾਬੀ ਤੂੰ ਮਾਫੀ ਮੰਗ, ਕਿੰਨੀ ਵਾਰ ਕਿਹਾ ਕਿ ਜ਼ਿਆਦਾ ਨਾ ਬੋਲਿਆ ਕਰ। ਨਿੰਮੀ ਬੋਲੀ, ਕੋਈ ਨਾ ਬੰਤ, ਚੱਲ ਰਹਿਣ ਦੇ, ਬਹੁਤਾ ਹੁਣ। ਜੀਤੀ ਰੋਂਦੀ ਚੌਂਕੇ ਜਾ ਕੰਮ ਕਰਨ ਲੱਗੀ ਤੇ ਬੰਤ ਭਾਬੀਆਂ ਤੋਂ ਵਿਆਹ ਦੀਆਂ ਗੱਲਾਂ ਸੁਣਨ। ਪਰ ਬੰਤ ਦਾ ਧਿਆਨ ਜੀਤੀ 'ਚ ਸੀ, ਪਰ ਭਾਬੀਆਂ 'ਚੋਂ ਉੱਠ ਕੇ ਕਿਵੇਂ ਜਾਵਾਂ ਸੋਚ ਰਿਹਾ ਸੀ। ਇੰਨੇ 'ਚ ਵੱਡਾ ਵੀਰਾ ਆ ਗਿਆ ਤੇ ਬੋਲਿਆ, ਆ ਕੀ ਸਾਰੇ ਘਰ ਵਿੱਚ ਬੇਲ ਬੂਟੇ ਲਾ ਕੇ ਪਾਰਕ ਬਣਾਤਾ, ਭਲਾ ਚੰਗੇ ਲੱਗਦੇ ਆ? ਵੀਰੇ ਮੈਂ ਤਾਂ ਖੇਤ ਹੁੰਦਾ ਸੀ, ਜੀਤੀ ਨੇ ਪਿੱਛੋਂ ਘਰ ਲਿਪਤਾ ਤੇ ਆ ਸਭ ਕਰਤਾ। ਚਲ ਕੋਈ ਨਾ, ਹੋਰ ਦੱਸ ਕਿਵੇਂ ਰਹੀ? ਮੈਂ ਸ਼ੇਰੂ ਨੂੰ ਪੈਸੇ ਦੇ ਗਿਆ ਸੀ ਤੇਰੀ ਦਾਰੂ ਦੇ। ਦੇ ਦਿੰਦਾ ਹੋਣਾ ਰੋਜ਼ ਤੈਨੂੰ? ਹਾਂ ਵੀਰੇ, ਰੋਜ਼ ਦੇ ਦਿੰਦਾ ਸੀ, ਪਰ ਮੈਂ ਪੀਣੀ ਛੱਡਤੀ ਆ। ਅੱਜ ਹਫ਼ਤੇ ਤੋਂ ਉੱਤੇ ਹੋ ਗਿਆ ਮੈਂ ਨਹੀਂ ਪੀਤੀ। ਕੀ ਤੂੰ ਪੀਣੀ ਛੱਡਤੀ? ਉਹ ਮਰਦ ਹੀ ਕੀ ਜੋ ਪੀਵੇ ਨਾ। ਮੇਰੇ ਤੋਂ ਤੇਰੇ ਲਈ ਬਾਹਰਲੇ ਬ੍ਰਾਂਡ ਦੀਆਂ ਬੋਤਲਾਂ ਲਿਆਇਆ। ਇੰਨੇ ਨੂੰ ਜ਼ੋਰ ਦੀ ਆਵਾਜ਼ ਆਈ ਜਿਵੇਂ ਕੁਝ ਡਿੱਗਿਆ ਹੋਵੇ। ਬੰਤ ਤੇ ਵੱਡਾ ਵੀਰਾ ਇੱਧਰ ਉੱਧਰ ਦੇਖਣ ਲੱਗੇ ਪਰ ਕੁਝ ਨਾ ਦਿਖਿਆ ਤੇ ਵੱਡੀ ਭਰਜਾਈ ਬੋਲੀ, ਚੌਂਕੇ ਚੋਂ ਆਵਾਜ਼ ਆਈ ਆ, ਲੱਗਦਾ ਤੇਰੇ ਵੀਰੇ ਦੀ ਗੱਲ ਸੁਣ ਤੇਰੀ ਘਰਵਾਲੀ ਤੇ ਕੁਝ ਸੁੱਟਿਆ। ਨਾ ਭਾਬੀ, ਉਹ ਭਲਾਈ ਕਿਉਂ ਕਰੂ, ਦੇਖ ਲੈ ਜਾ ਕੇ, ਕਹਿ ਹੱਸ ਪਈ। ਬੰਤ ਨੇ ਅੰਦਰ ਜਾ ਦੇਖਿਆ, ਜੀਤੀ ਫਰਸ਼ ਤੇ ਡਿੱਗੀ ਪਈ ਸੀ ਤੇ ਪਸੀਨੇ ਨਾਲ ਲੱਥਪੱਥ ਪਈ। ਬੰਤ ਨੇ ਕਿਹਾ, ਭਾਬੀ ਦੇਖੋ ਜੀਤੀ ਨੂੰ ਕੁਝ ਹੋ ਗਿਆ। ਸਾਰਾ ਟੱਬਰ ਭੱਜ ਅੰਦਰ ਵੜ ਗਿਆ ਤੇ ਤੱਕਿਆ, ਜੀਤੀ ਬੇਹੋਸ਼ ਸੀ। ਭਾਬੀ ਨੇ ਕਿਹਾ, ਜਾ ਪਾਣੀ ਲੈ ਕੇ ਆ, ਦੰਦਲ ਪਈ ਲੱਗਦਾ। ਬੰਤ ਭੱਜ ਪਾਣੀ ਲੈ ਆਇਆ ਤੇ ਜੀਤੀ ਦੇ ਮੂੰਹ ਤੇ ਛਿੱਟੇ ਮਾਰੇ ਤੇ ਉਸ ਨੂੰ ਥੋੜੀ ਹੋਸ਼ ਆ ਗਈ। ਬੰਤ, ਜੀਤੀ ਕੀ ਹੋਇਆ? ਜੀਤੀ, ਪਤਾ ਨਹੀਂ ਖੜੇ ਖੜੇ ਡਿੱਗ ਗਈ, ਮੈਨੂੰ ਚੱਕਰ ਆ ਰਹੇ ਆ। ਬੰਤ, ਜੀਤੀ ਨੂੰ ਬਾਹਰ ਮੰਜੇ ਤੇ ਬਿਠਾ, ਰੁਕ ਕੇ ਕੰਮ ਕਰ ਲੋ। ਮੰਝਲੀ ਬੋਲੀ, ਹਾਂ ਨਿੰਮੀ, ਜਾ ਤੂੰ ਬੀਬੀ ਨੂੰ ਬੁਲਾ ਲਿਆ। ਬੰਤ, ਭਾਬੀ ਮੈਂ ਡਾਕਟਰ ਦੇ ਲੈ ਜਾਨਾ, ਜੇ ਲੋੜ ਆ ਤਾਂ ਦੱਸ। ਜੀਤੀ, ਤੂੰ ਠੀਕ ਆ? ਬੰਤ ਘਬਰਾ ਰਿਹਾ ਸੀ। ਭਾਬੀ, ਕੁਝ ਨਹੀਂ ਹੋਇਆ, ਇਹ ਸਭ ਨਖਰੇ ਆ। ਤੁਸੀਂ ਦੋਵੇਂ ਵੀਰੇ ਗੱਲ ਕਰ ਰਹੇ ਸੀ, ਝੱਲ ਨਹੀਂ ਹੋਈ। ਯਾਰ ਜਦ ਤੈਨੂੰ ਕਹਿਤਾ ਮੈਂ ਨਹੀਂ ਪੀਂਦਾ ਦਾਰੂ, ਯਕੀਨ ਕਰ। ਲੱਗਦਾ ਇਹ ਗੱਲ ਸੁਣ ਟੈਨਸ਼ਨ ਲੈ ਲਈ ਤੂੰ। ਦਾਰੂ? ਮੈਂ ਤਾਂ ਕੁਝ ਸੁਣਿਆ ਹੀ ਨਹੀਂ, ਕਿਹੜੀ ਦਾਰੂ? ਤੁਸੀਂ ਤਾਂ ਮੇਰੀ ਸਹੁੰ ਖਾਧੀ ਸੀ, ਯਕੀਨ ਆ ਮੈਨੂੰ, ਨਹੀਂ ਪੀਓਗੇ। ਇਹ ਤਾਂ ਪਤਾ ਨਹੀਂ ਕੀ ਹੋਇਆ, ਹਨੇਰਾ ਆ ਰਿਹਾ ਵਾਰ-ਵਾਰ ਕੱਲ ਦਾ ਅੱਖਾਂ ਮੂਹਰੇ। ਜਦ ਨੂੰ ਨਿੰਮੀ ਬੀਬੀ ਨੂੰ ਲੈ ਆਈ। ਬੀਬੀ ਦੇਖੀ ਜਰਾ। ਬੀਬੀ, ਤੁਸੀਂ ਕਦੋਂ ਆਏ ਆ ਕੁੜੇ? ਤੁਹਾਡੀ ਛੋਟੀ ਬਹੂ ਤਾਂ ਬਹੁਤ ਸਾਊ ਆ, ਪੂਰਾ ਘਰ ਤੁਹਾਡੇ ਮਗਰੋਂ। ਮੈਨੂੰ ਬੁਲਾ ਲੈਂਦੀ ਸੀ, ਕੀ ਹੋਇਆ ਇਹਨੂੰ? ਵੱਡੀ ਬੋਲੀ, ਜੇ ਪਤਾ ਹੁੰਦਾ ਤੈਨੂੰ ਬੁਲਾਉਂਦੇ? ਦੇਖ ਜਰਾ, ਗਸ਼ ਖਾ ਡਿੱਗ ਪਈ ਸੀ। ਬੀਬੀ, ਅੱਛਾ ਪਰੇ ਹੋ ਜਾਓ, ਦੇਖਦੀ ਆਂ। ਜੀਤੀ, ਬੇਬੇ ਜੀ ਚੱਕਰ ਆ ਰਹੇ ਆ। ਅੱਛਾ। ਬੇਬੇ, ਦੱਸ ਕੀ ਹੋਇਆ? ਕੁਝ ਨਹੀਂ ਹੋਇਆ, ਕਮਜ਼ੋਰੀ ਆ, ਇਹਨੂੰ ਆਰਾਮ ਕਰਨ ਦਿਓ, ਹੋਰ ਕੁਝ ਨਹੀਂ ਹੋਇਆ। ਅੱਛਾ। ਦੋਵੇਂ ਉੱਚੀ ਦੇਣੇ ਹੱਸਿਆਂ। ਸੁੱਕੀ ਆ ਜੇ ਬੇਬੇ, ਇਹ ਅਜੇ ਵੀ ਤੇ ਤਾੜੀ ਮਾਰ ਹੱਸ ਪਈਆਂ। ਇਹ ਪਹਿਲੀ ਦਫਾ ਬੰਤ ਦੇ ਸਾਹਮਣੇ ਬੋਲਿਆ ਗਿਆ ਸੀ ਤੇ ਬੰਤ ਭਰਜਾਈਆਂ ਨੂੰ ਦੇਖ ਰਿਹਾ ਸੀ ਕਿ ਕਿਵੇਂ ਜੀਤੀ ਨੂੰ ਤੰਗ ਕਰ ਰਹੀਆਂ। ਮਿਹਣੇ ਮਾਰ ਬੀਬੀ। ਬੰਤ, ਜੀਤੀ ਠੀਕ ਆ? ਕੰਮ ਕੁੰਮ ਕਰਕੇ ਥੱਕ ਗਈ ਆ, ਚਲ ਮੈਨੂੰ ਛੱਡ ਆ ਘਰੇ, ਹਨੇਰਾ ਹੋ ਗਿਆ। ਅੱਛਾ ਬੇਬੀ। ਜੀਤੀ, ਤੂੰ ਕਮਰੇ ਵਿੱਚ ਜਾ ਕੇ ਲੰਮੀ ਪੈ ਜਾ। ਭਾਬੀ, ਜੀਤੀ ਨੂੰ ਦੁੱਧ ਦਾ ਕੱਪ ਬਣਾ ਦਿਓ। ਭਾਬੀ, ਇਹ ਮਹਾਰਾਣੀ ਆ, ਆਪੇ ਬਣਾ ਲਿਓ। ਜੀਤੀ, ਮੈਂ ਠੀਕ ਹਾਂ, ਫਿਕਰ ਨਾ ਕਰੋ। ਬੀਬੀ ਰਾਹੇ ਜਾਂਦੀ ਬੋਲੇ, ਬੰਤ ਜੀਤੀ ਦਾ ਧਿਆਨ ਰੱਖੀ, ਉਸ ਨੂੰ ਦਿਨ ਚੜ੍ਹੇ ਆ, ਜ਼ਿਆਦਾ ਰੌਲਾ ਨਾ ਪਾਈ ਅਜੇ, ਤੈਨੂੰ ਤੇਰੀਆਂ ਦਾ ਪਤਾ ਹੀ ਆ। ਬੀਬੀ, ਕਾਹਦੇ ਦਿਨ ਚੜ੍ਹੇ ਨੇ, ਕੀ ਹੋਇਆ? ਬੀਬੀ, ਮੂਈਆਂ, ਲੱਗਦਾ ਤੇਰੀ ਵਹੁਟੀ ਦੇ ਨਿਆਣਾ ਹੋਣ ਵਾਲਾ ਤੇ ਤੂੰ ਕਬੀਲਦਾਰ, ਪਰ ਰੌਲਾ ਨਾ ਪਾਈ, ਅਜੇ ਹਫ਼ਤਾ ਕੁ ਆ, ਥੋੜੇ ਦਿਨ ਟੱਪ ਲੈਣ ਦੇ, ਫਿਰ ਮੈਂ ਆ ਕੇ ਦੇਖਾਂਗੀ। ਦੁੱਧ ਦੁੱਧ ਖੁਰਾਕ ਦਾ ਧਿਆਨ ਰੱਖੀ, ਕੋਈ ਦਿਮਾਗ ਤੇ ਲੋਡ ਨਾ ਪਾਣ ਦੇ। ਬੰਤ, ਬੇਬੇ ਠੀਕ ਆ, ਆ ਘਰ ਵੀ ਆ ਗਿਆ, ਆ ਲਓ ਥੋੜੇ ਪੈਸੇ। ਮੈਨੂੰ ਸਮਝਾਤਾ ਪੁੱਤ, ਸਭ ਪਿੰਡ ਨੂੰ ਪਤਾ ਤੇਰੇ ਹਾਲਾਤਾਂ ਦਾ, ਬਸ ਤੂੰ ਧਿਆਨ ਰੱਖੀ। ਬੰਤ ਘਰ ਆ ਗਿਆ। ਭਰਜਾਈ, ਜੀਤੀ ਕਿੱਥੇ ਆ? ਮੈਂ ਜੂਸ ਲੈ ਆਈ, ਰਸਤੇ 'ਚ ਭਾਈ ਖੜਾ ਸੀ। ਕਿੱਥੇ ਆ ਜੀਤੀ? ਬੰਤ, ਜੂਸ ਇੱਧਰ ਫੜਾ, ਉਸ ਨੂੰ ਚਾਹ ਦੇ ਕੇ ਹਟੀ ਆਂ। ਨਾਲੇ ਤੂੰ ਬੁੜੀ ਦੇ ਘਰ ਚਲਿਆ ਗਿਆ ਸੀ ਜੋ ਇੰਨਾ ਟਾਈਮ ਲਾ ਆਇਆ, ਧਾਰਾਂ ਕੱਢ ਲਾ। ਅੱਛਾ ਭਾਬੀ, ਨਾਰਾਜ਼ ਕਾਹਤੋਂ ਹੁੰਨੀ ਆ? ਜੀਤੀ ਕਿੱਥੇ ਆ? ਚੌਂਕੇ ਹੋਣੀ ਰੋਟੀ ਪਕਾਉਂਦੀ। ਅੱਛਾ, ਮੈਂ ਬਾਲਟੀ ਲੈ ਆਵਾਂ ਤੇ ਜੂਸ ਲਈ ਗਲਾਸ।
ਨਹੀਂ, ਮੈਂ ਚਾਹ ਪੀਤੀ ਹੈ, ਜੂਸ ਫਰਿੱਜ 'ਚ ਰੱਖ ਦੇ, ਤੇਰਾ ਭਤੀਜ ਪੀ ਲਊ। ਬੰਤ ਚੌਂਕੇ ਗਿਆ ਤੇ ਜੀਤੀ ਰੋਟੀ ਬਣਾ ਰਹੀ ਸੀ। ਬੰਤ ਨੇ ਜੀਤੀ ਨੂੰ ਪਿੱਛੋਂ ਜਾ ਜੱਫੀ ਪਾ ਲਈ ਤੇ ਕਿਹਾ, ਜੀਤੀ, ਮੈਂ ਬਹੁਤ ਖੁਸ਼ ਹਾਂ। ਜੀਤੀ, ਹਾਂ ਹਾਂ, ਨਾ ਕਰੋ, ਭਾਬੀ ਆ ਜਾਊ। ਅੱਛਾ ਚੱਲ ਮੈਂ ਧਾਰਾਂ ਚੋ ਲਾਂ ਤੇ ਤੂੰ ਵੀ ਜਲਦੀ ਕੰਮ ਨਿਬੇੜ ਕਮਰੇ 'ਚ ਆ ਜਾ। ਜੀਤੀ, ਬਹੁਤ ਕੰਮ ਪਿਆ, ਪਰ ਤੁਸੀਂ ਹੁਣ ਪੀ ਕੇ ਨਾ ਆਇਓ। ਤੇਰੀ ਸਹੁੰ ਨਹੀਂ ਪੀਂਦਾ ਮੋਟੋ। ਜਦ ਨੂੰ ਫਿਰ ਆਵਾਜ਼ ਆ ਗਈ, ਕੀ ਕਰੀ ਜਾਨਾ, ਆ ਜਾ ਬਾਹਰ। ਅੱਛਾ ਚੱਲ ਮੈਂ ਧਾਰਾਂ ਚੋ ਲਾਂ ਤੇ ਤੂੰ ਵੀ ਜਲਦੀ ਕੰਮ ਨਿਬੇੜ ਕਮਰੇ 'ਚ ਆ ਜਾਈਂ। ਜੀਤੀ, ਬਹੁਤ ਕੰਮ ਪਿਆ, ਪਰ ਤੁਸੀਂ ਹੁਣ ਪੀ ਕੇ ਨਾ ਆਇਓ। ਤੇਰੀ ਸਹੁੰ ਨਹੀਂ ਪੀਂਦਾ ਮੋਟੋ। ਜਦ ਨੂੰ ਫਿਰ ਆਵਾਜ਼ ਆ ਗਈ, ਕੀ ਕਰੀ ਜਾਨਾ, ਆ ਜਾ ਬਾਹਰ। ਭਾਬੀ ਆ ਗਿਆ। ਬੰਤ ਧਾਰਾਂ ਚੋ ਰਿਹਾ ਸੀ ਤੇ ਜਦ ਨੂੰ ਵੀਰੇ ਨੇ ਆਵਾਜ਼ ਦਿੱਤੀ, ਮੈਂ ਖੇਤ ਚੱਲਾ, ਤੂੰ ਖੇਤ ਹੀ ਆ ਜਾਈਂ, ਕੰਮ ਆ ਥੋੜਾ। ਬੰਤ ਧਾਰਾਂ ਚੋ ਕੇ ਚਲਾ ਗਿਆ। ਖੇਤ ਵੀਰਾ ਤੇ ਉਸਦੇ ਦੋਸਤ ਮਹਿਫਲ ਲਾਈ ਬੈਠੇ ਸਨ, ਸ਼ਰਾਬ ਪੀ ਰਹੇ ਸਨ। ਬੰਤ ਦੇਖ ਉਵੇਂ ਹੀ ਵਾਪਸ ਆ ਗਿਆ। ਘਰ ਵੜਦੇ ਹੀ ਭਰਜਾਈ ਨੇ ਕਿਹਾ, ਤੂੰ ਮੁੜਦੇ ਪੈਰੀਂ ਵਾਪਸ ਆ ਗਿਆ, ਤੇਰਾ ਵੀਰਾ ਕਿੱਥੇ ਆ? ਬੰਤ, ਉਹ ਆਪਣੇ ਮਿੱਤਰਾਂ ਨਾਲ ਬੈਠੇ ਆ, ਮੈਂ ਆ ਗਿਆ। ਵੇ ਤੂੰ ਨਹੀਂ ਬੈਠਾ? ਭਾਬੀ, ਮੈਂ ਪੀਣੀ ਛੱਡਤੀ ਆ, ਹੁਣ ਮੈਂ ਨਹੀਂ ਪੀਣੀ। ਭਾਬੀ ਗੁੱਸੇ 'ਚ ਬੋਲੀ, ਮਤਲਬ ਤੇਰਾ ਵੀਰਾ ਪੀ ਰਿਹਾ ਹਨਾ? ਹਾਂ ਭਾਬੀ। ਚੱਲ ਮੇਰੇ ਨਾਲ ਖੇਤ ਲੈ ਕੇ ਆਈਏ। ਭਾਬੀ, ਵੀਰਾ ਕਿਹੜਾ ਨਵੀਂ ਪੀਣ ਲੱਗਾ ਆ, ਆ ਜਾਊ, ਕਹਿ ਬੰਤ ਕਮਰੇ ਵਿੱਚ ਚਲਾ ਗਿਆ। ਭਰਜਾਈ ਨੇ ਨਿੰਮੀ ਨੂੰ ਆਵਾਜ਼ ਦੇ ਕਿਹਾ, ਛੋਟਾ ਕਿੱਥੇ ਆ? ਉਹ ਤੇਰੇ ਵੀਰ ਨਾਲ ਆ ਕਿ ਕਿਤੇ ਘਰ ਨਹੀਂ? ਦੀਦੀ, ਉਹ ਸੁੱਤੇ ਪਏ ਆ ਅੰਦਰ। ਨਿੰਮੀ, ਬੰਤ ਅੱਜ ਸੋਫੀ ਆ ਗਿਆ, ਤੇਰਾ ਵੀਰ ਖੇਤ ਆ। ਅੱਛਾ ਦੀਦੀ, ਕਿੰਨੇ ਦਿਨ ਸ਼ਰਾਬ ਨਾ ਪੀਓ, ਸ਼ਰਾਬ ਬਿਨਾਂ ਨਹੀਂ ਰਹਿ ਸਕਦਾ। ਜਦ ਨੂੰ ਵੱਡਾ ਵੀਰਾ ਆ ਗਿਆ। ਬੰਤ ਕਿੱਥੇ ਆ? ਮੈਂ ਉਡੀਕ ਉਡੀਕ ਹੁਣ ਆਇਆ। ਤੁਸੀਂ ਤਾਂ ਪੀਤੀ ਨਹੀਂ ਜੀ। ਬੰਤ ਕਹਿੰਦਾ, ਤੁਸੀਂ ਮਿੱਤਰਾਂ ਨਾਲ ਬੈਠੇ ਪੀ ਰਹੇ ਹੋ। ਭਗਵਾਨੇ, ਮੈਂ ਉਸ ਨੂੰ ਉਡੀਕ ਰਿਹਾ ਸੀ, ਉਹ ਆਇਆ ਨਹੀਂ, ਲੱਗਦਾ ਦੇਖ ਕੇ ਮੈਨੂੰ ਮੁੜ ਆਇਆ। ਮੈਂ ਤਾਂ ਉਸ ਲਈ ਮਹਿਫਲ ਸਜਾਈ ਸੀ, ਕਹਿ ਹੱਸ ਪਿਆ। ਬੱਚਿਆਂ ਦਾ ਨਾ ਹੁਣ ਕੋਈ ਸ਼ਰੀਕ ਆ ਜਾਵੇ। ਕਹਿੰਦਾ ਪੀਣੀ ਛੱਡਤੀ ਆ। ਦੇਖ ਕੇ ਰਹੋ ਤੂੰ ਤੇ ਨਿੰਮੋ ਦੋਵੇਂ, ਧਿਆਨ ਰੱਖਿਓ ਜੀਤੀ ਤੇ। ਜੀਤੀ ਚੌਂਕੇ ਖੜੀ ਸਭ ਤਮਾਸ਼ਾ ਦੇਖ ਰਹੀ ਸੀ ਤੇ ਬੰਤ ਕਮਰੇ ਵਿੱਚ ਸੀ। ਜੀਤੀ ਕੋਲ ਸ਼ਬਦ ਨਹੀਂ ਸਨ, ਕਿਵੇਂ ਦੱਸੇ ਬੰਤ ਨੂੰ। ਜਦ ਨੂੰ ਭਰਜਾਈ ਆ ਗਈ ਤੇ ਰੋਟੀ ਦੇਣ ਨੂੰ ਕਿਹਾ, ਜੀਤੀ ਸਾਡੀ ਰੋਟੀ ਕਮਰੇ ਵਿੱਚ ਦੇ ਜਾਈਂ ਤੇ ਨਿੰਮੀ ਦੀ ਵੀ। ਜੀਤੀ ਰੋਟੀ ਪਾ ਕਮਰੇ ਵਿੱਚ ਦੇਣ ਗਈ ਤੇ ਜੇਠ ਨੇ ਕਿਹਾ, ਜੀਤੀ ਸਾਡਾ ਵੀ ਧਿਆਨ ਰੱਖ ਲਿਆ ਕਰ, ਕਦ ਦਾ ਭੁੱਖਾ, ਰੋਟੀ ਹੁਣ ਲੈ ਕੇ ਆਈ ਤੂੰ।
ਜੀਤੀ ਰੋਟੀ ਕਮਰੇ 'ਚ ਰੱਖ ਵਾਪਸ ਆ ਗਈ। ਦੂਜੇ ਪਾਸੇ ਨਿੰਮੀ ਵੀ ਜੀਤੀ ਨੂੰ ਗਲਤ ਮਲਤ ਸੁਣਾਉਣ ਲੱਗੀ। ਬਾਪੂ ਜੀ ਵੀ ਦੋਹੇ ਪੁੱਤਾਂ ਵਾਂਗ ਜੀਤੀ ਨੂੰ ਤੰਗ ਕਰਨ ਲੱਗੇ। ਸਾਰਾ ਪਰਿਵਾਰ ਚੋਚਲੇ ਕਰਨ ਲੱਗਾ। ਜੀਤੀ ਕਾਫੀ ਲੇਟ ਆਪਣੀ ਤੇ ਬੰਤ ਦੀ ਰੋਟੀ ਲੈ ਕੇ ਆਈ। ਬੰਤ ਸੋ ਗਿਆ ਸੀ। ਜੀਤੀ ਨੇ ਕਿਹਾ, ਉੱਠੋ, ਰੋਟੀ ਖਾ ਲਓ। ਮੈਂ ਸਭ ਨੂੰ ਖਵਾਉਂਦੀ ਤੁਹਾਨੂੰ ਹੀ ਭੁੱਲ ਗਈ, ਮਾਫ਼ ਕਰਿਓ ਤੇ ਹੁਣ ਉੱਠੋ। ਬੰਤ ਨੇ ਜੀਤੀ ਨੂੰ ਕਿਹਾ, ਰੋਟੀ ਰੱਖ ਤੇ ਗੱਲ ਸੁਣ। ਜੀਤੀ ਨੇ ਰੋਟੀ ਰੱਖੀ ਤੇ ਬੰਤ ਨੂੰ ਕਿਹਾ, ਹਾਂਜੀ ਦੱਸੋ। ਬੰਤ ਜੀਤੀ ਕੋਲ ਆ ਗਿਆ। ਹਾਂਜੀ, ਤੈਨੂੰ ਪਤਾ ਹੁਣ ਤੈਨੂੰ ਆਪਣਾ ਧਿਆਨ ਰੱਖਣਾ ਪੈਣਾ, ਤੂੰ ਹੋਰ ਸੋਹਣੀ ਹੋ ਜਾਣਾ, ਤੂੰ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਏ, ਤੂੰ ਮੈਨੂੰ ਬਾਪ ਕਹਾਉਣ ਦਾ ਸੁੱਖ ਦੇਵੇਂਗੀ ਜੋ ਮੈਂ ਭੁੱਲ ਚੁੱਕਾ ਸੀ। ਜੀਤੀ ਕਹਿੰਦੀ, ਕੀ ਬੋਲੀ ਜਾਂਦੇ ਹੋ? ਇਹੋ ਜਿਹੀ ਕੋਈ ਗੱਲ ਨਹੀਂ, ਬੀਬੀ ਦੱਸ ਕੇ ਗਈ। ਬੀਬੀ ਨੇ ਝੂਠ ਬੋਲਿਆ ਸੀ? ਮੋਟੋ, ਭਾਬੀ ਹੁਣਾਂ ਕਰਕੇ ਅਜੇ ਕੁਝ ਦਿਨ ਰੁਕਣ ਨੂੰ ਕਿਹਾ, ਪਰ ਆਪਣੇ ਵਿਹੜੇ ਵੀ ਕਿਲਕਾਰੀਆਂ ਗੂੰਜਣਗੀਆਂ। ਤੈਨੂੰ ਮਾਂ ਤੇ ਮੈਨੂੰ ਬਾਪੂ ਕਹਿਣ ਵਾਲਾ ਆ ਰਿਹਾ। ਜੀਤੀ ਨੇ ਬੰਤ ਨੂੰ ਜੱਫੀ ਪਾ ਲਈ ਤੇ ਦੋਵੇਂ ਨਵੇਂ ਮਹਿਮਾਨ ਲਈ ਸੁਪਨੇ ਬੁਣਨ ਲੱਗੇ। ਸਵੇਰ ਹੁੰਦੇ ਹੀ ਬੰਤ ਖੇਤ ਚਲਾ ਗਿਆ ਤੇ ਜੀਤੀ ਆਪਣੇ ਕੰਮ ਲੱਗ ਗਈ ਤੇ ਭਰਜਾਈਆਂ ਦੇ ਮਿਹਣੇ ਉਹੀ ਸਨ ਕਿ ਤੂੰ ਸੁੱਕੀ ਰਹਿਣਾ, ਤੂੰ ਹਰੀ ਨਹੀਂ ਹੋਣਾ। ਪਰ ਕੁਝ ਮਹੀਨਿਆਂ ਬਾਅਦ ਜੀਤੀ ਦਾ ਪੇਟ ਦਿਖਣ ਲੱਗਾ। ਸਭ ਵਿੱਚ ਘੁਸਰ ਮੁਸਰ ਹੋਣ ਲੱਗ ਪਈ। ਸਭ ਵਿੱਚ ਨਿਰਾਸ਼ਤਾ ਦਿਖ ਰਹੀ ਸੀ। ਬੰਤ ਵੀ ਜੀਤੀ ਦਾ ਖੂਬ ਖਿਆਲ ਰੱਖਦਾ। ਤਿੰਨ ਭਰਾਵਾਂ ਵਿੱਚ ਵੀ ਅਣਬਣ ਹੋਣ ਲੱਗੀ। ਹੁਣ ਜ਼ਮੀਨ ਦੇ ਬਟਵਾਰੇ ਤੱਕ ਗੱਲਾਂ ਹੋਣ ਲੱਗੀਆਂ। ਕੁਝ ਮਹੀਨਿਆਂ ਬਾਅਦ ਜੀਤੀ ਦਾ ਪੇਟ ਦਿਖਣ ਲੱਗਾ। ਸਭ ਵਿੱਚ ਘੁਸਰ ਖੁਸਰ ਹੋਣ ਲੱਗੀ। ਸਭ ਵਿੱਚ ਨਿਰਾਸ਼ਤਾ ਦਿਖ ਰਹੀ ਸੀ। ਬੰਤ ਵੀ ਜੀਤੀ ਦਾ ਖੂਬ ਖਿਆਲ ਰੱਖਦਾ। ਤਿੰਨਾਂ ਭਰਾਵਾਂ ਵਿੱਚ ਵੀ ਅਣਬਣ ਹੋਣ ਲੱਗੀ। ਹੁਣ ਜ਼ਮੀਨ ਦੇ ਬਟਵਾਰੇ ਤੱਕ ਗੱਲਾਂ ਹੋਣ ਲੱਗੀਆਂ। ਬੰਤ ਨਿਰਾਸ਼ ਸੀ ਕਿ ਨਵੇਂ ਜੀਅ ਦੇ ਆਉਣ ਤੋਂ ਪਹਿਲਾਂ ਹੀ ਵੰਡ ਪੈ ਰਹੀ ਆ। ਵੀਰ ਭਾਬੀਆਂ ਸਭ ਜੀਤੀ ਪਿੱਛੇ ਹੱਥ ਧੋ ਪੈ ਗਏ। ਸਾਰਾ ਦਿਨ ਕੰਮ ਕਰਦੀ ਰਹਿਣਾ, ਪਰ ਕਦੇ ਵੀ ਬੰਤ ਨੂੰ ਕੋਈ ਸ਼ਿਕਾਇਤ ਨਾ ਕਰਨੀ। ਬੰਤ ਸਭ ਦੇਖਦਾ ਸੀ ਪਰ ਕੁਝ ਨਹੀਂ ਕਰ ਸਕਦਾ ਸੀ। ਉਹ ਜੀਤੀ ਦਾ ਆਪਣੇ ਵੱਲੋਂ ਪੂਰਾ ਧਿਆਨ ਰੱਖਦਾ। ਭਰਜਾਈਆਂ ਤੋਂ ਚੋਰੀ ਖਾਣ ਪੀਣ ਲਿਆ ਕੇ ਦਿੰਦਾ, ਪਰ ਭਰਜਾਈਆਂ ਦਾ ਮਕਸਦ ਸੀ ਕਿਸੇ ਤਰ੍ਹਾਂ ਬੱਚਾ ਨਾ ਹੋਵੇ। ਇੱਕ ਸ਼ਾਮੀ ਨਿੰਮੀ ਨੇ ਜੀਤੀ ਨੂੰ ਇਹ ਕਿਹਾ, ਕਾੜ੍ਹਾ ਪਿਲਾ ਦਿੱਤਾ ਕਿ ਸਿਹਤ ਲਈ ਚੰਗਾ, ਪਰ ਜੀਤੀ ਦੀ ਹਾਲਤ ਖਰਾਬ ਹੋ ਗਈ। ਬੰਤ ਖੇਤ ਗਿਆ ਸੀ। ਜੀਤੀ ਦੀ ਹਾਲਤ ਖਰਾਬ ਜਦ ਜ਼ਿਆਦਾ ਹੋ ਗਈ ਤਾਂ ਬੰਤ ਨੂੰ ਸੁਨੇਹਾ ਭੇਜ ਬੁਲਾ ਲਿਆ। ਬੰਤ ਘਰ ਆਇਆ ਤਾਂ ਦੇਖਿਆ ਜੀਤੀ ਤੜਫ ਰਹੀ ਸੀ। ਬੰਤ ਕੁਝ ਸਮਝ ਨਹੀਂ ਪਾ ਰਿਹਾ ਸੀ। ਉਸਨੇ ਦੇਖਿਆ ਜੀਤੀ ਇਕੱਲੀ ਕਮਰੇ ਵਿੱਚ ਸੀ। ਉਸਨੇ ਭਰਜਾਈਆਂ ਨੂੰ ਆਵਾਜ਼ਾਂ ਮਾਰੀਆਂ ਤਾਂ ਕੋਈ ਨਹੀਂ ਬਾਹਰ ਆਇਆ। ਉਸਨੇ ਕਿਹਾ, ਨਿੰਮੀ ਭਾਬੀ ਦੇਖੋ ਕੀ ਹੋਇਆ? ਨਿੰਮੀ ਨੇ ਬਾਹਰ ਆ ਕਿਹਾ, ਕੁਝ ਨਹੀਂ ਹੋਇਆ, ਕੁਝ ਖਾ ਲਿਆ ਹੋਣਾ, ਵਾਧ ਘਾਟ ਕਰਕੇ ਆ। ਪਰ ਜੀਤੀ ਬਹੁਤ ਤੜਫ ਰਹੀ ਸੀ। ਬੰਤ ਨੇ ਕਿਹਾ, ਭਾਬੀ ਦੇਖ ਮੈਂ ਬੀਬੀ ਨੂੰ ਬੁਲਾ ਲਿਆਵਾਂ, ਉਹ ਕੁਝ ਦੱਸ ਦਿਓ। ਜੀਤੀ ਦੀ ਹਾਲਤ ਖਰਾਬ ਸੀ ਤੇ ਨਿੰਮੀ ਨੇ ਵੱਡੀ ਨੂੰ ਵੀ ਆਵਾਜ਼ ਮਾਰ ਲਈ।
ਬੰਤ ਬੀਬੀ ਨੂੰ ਬੁਲਾਉਣ ਚਲਾ ਗਿਆ। ਨਿੰਮੀ ਤੇ ਵੱਡੀ ਦੋਵੇਂ ਨਵੇਂ ਜੀ ਦੇ ਮਰਨ ਦੀ ਖੁਸ਼ੀ ਮਨਾਉਣ ਲੱਗੀਆਂ ਤੇ ਜੀਤੀ ਨੂੰ ਕਹਿਣ ਕਿ ਤੂੰ ਨਾ ਹਰੀ ਹੋਈ, ਨਾ ਅਸੀਂ ਹੋਣ ਦੇਣਾ, ਅਸੀਂ ਨਹੀਂ ਸ਼ਰੀਕ ਜੰਮਣ ਦੇਣਾ। ਜੀਤੀ ਇੰਨੀ ਬੁਰੀ ਹਾਲਤ 'ਚ ਹੁੰਦੇ ਹੋਏ ਵੀ ਬੋਲੀ, ਮੇਰਾ ਪੁੱਤ ਕਿਵੇਂ ਸ਼ਰੀਕ? ਤੁਹਾਡੇ ਦੋਹਾਂ ਦੇ ਪੁੱਤ ਵੀ ਆਪਸ ਵਿੱਚ ਸ਼ਰੀਕ ਹੋਏ ਨਾ। ਦੋਵੇਂ ਬੋਲੀਆਂ, ਅਸੀਂ ਸਕੀਆਂ ਭੈਣਾਂ ਆ, ਤੂੰ ਹੀ ਰਲ ਗਈ ਵਿੱਚ ਕਲੈਣੀ ਆ ਕੇ, ਜੋ ਤੈਨੂੰ ਕਾੜਾ ਪਿਲਾਇਆ ਹੁਣ ਨਹੀਂ ਬਚਦਾ। ਜੀਤੀ ਚੀਕ ਪਈ ਤੇ ਉੱਚੀ ਉੱਚੀ ਰੋਣ ਲੱਗੀ। ਇੰਨੇ ਨੂੰ ਬੀਬੀ ਵੀ ਆ ਗਈ ਤੇ ਜੀਤੀ ਨੂੰ ਦੇਖਣ ਲੱਗੀ। ਜੀਤੀ ਕੁਝ ਕਹਿੰਦੀ ਕਹਿੰਦੀ ਬੇਹੋਸ਼ ਹੋ ਗਈ ਤੇ ਬੀਬੀ ਨੇ ਬੰਤ ਨੂੰ ਕਿਹਾ, ਪੁੱਤ ਇਸ ਨੂੰ ਕਿਸੇ ਵੱਡੇ ਹਸਪਤਾਲ ਲੈ ਜਾ, ਅਜੇ 7 ਮਹੀਨਾ ਚੱਲਦਾ ਤੇ ਮੈਨੂੰ ਲੱਗਦਾ ਇਸਨੇ ਕੁਝ ਖਾ ਲਿਆ, ਫਾਰਾ ਪਿਆ ਪੇਟ ਨੂੰ। ਬੰਤ ਘਬਰਾ ਗਿਆ। ਜੀਤੀ ਬੇਹੋਸ਼ ਜਿਹੀ ਸੀ ਤੇ ਭਰਜਾਈਆਂ ਬੀਬੀ ਨਾਲ ਲੜ ਰਹੀਆਂ ਸਨ ਕਿ ਤੂੰ ਤੇ ਕਿਹਾ ਸੀ ਇਹ ਉਵੇਂ ਆ, ਅੱਜ ਤੈਨੂੰ ਮਹੀਨਾ ਵੀ ਪਤਾ। ਬੀਬੀ, ਬੰਤ ਤੂੰ ਦੇਖ ਕੁਝ ਤੇ ਜੀਤੀ ਨੂੰ ਲੈ ਜਾ, ਨਹੀਂ ਤਾਂ ਔਖਾ। ਬੰਤ ਜੀਤੀ ਦਾ ਕਦੇ ਮੱਥਾ ਚੁੰਮਦਾ, ਕਦੇ ਹੱਥ, ਜਿਵੇਂ ਪਤਾ ਨਹੀਂ ਸਭ ਖਤਮ ਹੋ ਗਿਆ ਹੋਵੇ। ਤੇ ਬੀਬੀ ਬੰਤ ਨੂੰ ਕਹਿ ਰਹੀ ਸੀ ਕਿ ਲੈ ਜਾ ਇਸ ਨੂੰ, ਨਹੀਂ ਤਾਂ ਔਖਾ। ਭਾਬੀਆਂ ਦੇ ਚਿਹਰੇ ਖਿੜ ਰਹੇ ਸਨ, ਪਰ ਹੁਣ ਲੋਕ ਲਾਸ ਨੂੰ ਬੰਤ ਨੂੰ ਕਹਿ ਰਹੀਆਂ ਸਨ, ਚੱਲ ਲੈ ਜਾ। ਬੰਤ ਨੇ ਫਿਰ ਭੋਲੇ ਨੂੰ ਫੋਨ ਕੀਤਾ ਤੇ ਸਭ ਦੱਸਿਆ। ਭੋਲਾ ਤੇ ਜੱਸੀ ਉਸੇ ਵਕਤ ਆ ਗਏ। ਜੀਤੀ ਦੇ ਹਾਲਾਤ ਦੱਸ ਰਹੇ ਸਨ ਕਿ ਕੁਝ ਨਹੀਂ ਸਹੀ। ਬੰਤ ਤੇ ਭੋਲੇ ਨੇ ਜੀਤੀ ਨੂੰ ਚੁੱਕ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਏ। ਡਾਕਟਰ ਨੇ ਸਭ ਦੇ ਜੀਤੀ ਦਾ ਆਪਰੇਸ਼ਨ ਕਰਨ ਦੀ ਸਲਾਹ ਦਿੱਤੀ ਤੇ ਕਿਹਾ, ਬੱਚਾ ਨਹੀਂ ਬਚੇਗਾ, ਕੋਈ ਜ਼ਹਿਰ ਵਰਗੀ ਚੀਜ਼ ਦਾ ਅਸਰ ਹੋਇਆ। ਜੀਤੀ ਵੱਲ ਦੇਖਦੇ ਬੰਤ ਨੇ ਕਿਹਾ, ਤੁਸੀਂ ਜੀਤੀ ਨੂੰ ਬਚਾ ਲਓ, ਪਰ ਆਪਰੇਸ਼ਨ ਉਪਰੰਤ ਦੋਹੇ ਜੀ ਬਚ ਗਏ। ਬੱਚੇ ਨੂੰ ਮਸ਼ੀਨ ਵਿੱਚ ਰੱਖ ਦਿੱਤਾ, ਜੋ ਧੀ ਸੀ ਜੀਤੀ ਤੇ ਬੰਤ ਦੀ। ਜੀਤੀ ਵੀ ਖਤਰੇ ਤੋਂ ਬਾਹਰ ਸੀ ਤੇ ਬੰਤ ਨੂੰ ਮਿਲਣ ਦੀ ਇਜਾਜ਼ਤ ਦੇ ਦਿੱਤੀ ਸੀ। ਬੰਤ ਭੋਲੇ ਦੇ ਗਲ ਲੱਗ ਰੋ ਰਿਹਾ ਸੀ ਤੇ ਉਸੇ ਸਹੀ ਵਕਤ ਤੇ ਆ ਜਾਣ ਕਰਕੇ ਦੋ ਜਾਨਾਂ ਬਚ ਗਈਆਂ ਦਾ ਧੰਨਵਾਦ ਕਰ ਰਿਹਾ ਸੀ। ਕੁਝ ਹੀ ਪਲਾਂ ਵਿੱਚ ਬਾਜੀ ਪਲਟ ਗਈ ਸੀ। ਬੰਤ ਦਾ ਪਰਿਵਾਰ ਵੀ ਬਣ ਗਿਆ ਤੇ ਤੰਦਰੁਸਤ ਵੀ ਸੀ। ਬੰਤ ਜੀਤੀ ਨੂੰ ਮਿਲਣ ਗਿਆ ਤੇ ਉਸ ਨੂੰ ਗਲੇ ਲਾ ਬੋਲਿਆ, ਕਮਲੀਏ ਜਾਨ ਹੀ ਕੱਢ ਲਈ ਸੀ, ਕਿਉਂ ਉਲਟਾ ਸਿੱਧਾ ਖਾਧਾ ਸੀ? ਤੈਨੂੰ ਪਤਾ ਤੂੰ ਆਪ ਤੇ ਆਪਣੇ ਖੂਨ ਨੂੰ ਮੌਤ ਦੇ ਮੂੰਹ ਪਾਤਾ ਸੀ। ਮੈਂ ਤਾਂ ਮਰ ਹੀ ਜਾਣਾ ਸੀ ਜੇ ਤੈਨੂੰ ਕੁਝ ਹੋ ਜਾਂਦਾ। ਜੀਤੀ ਕਹਿੰਦੀ, ਮੈਂ ਠੀਕ ਆ, ਸਾਡਾ ਪੁੱਤ ਕਿੱਥੇ ਆ? ਬੰਤ, ਉਹ ਵੀ ਠੀਕ ਆ, ਮਸ਼ੀਨ ਵਿੱਚ ਆ, ਵਕਤ ਤੋਂ ਪਹਿਲਾਂ ਜਿਉਂ ਆ ਗਿਆ। ਐਨੀ ਕਾਹਲੀ ਸੀ ਬਾਪੂ ਨੂੰ ਮਿਲਣ ਦੀ। ਜੀਤੀ ਖੁਸ਼ ਹੋ ਗਈ।
ਸਾਡਾ ਪੁੱਤ ਏਕਮ, ਹਨਾ? ਬੰਤ ਕਹਿੰਦਾ, ਹੁਣ ਆਰਾਮ ਕਰ, ਮੈਂ ਘਰ ਫੋਨ ਕਰ ਦੇਵਾਂ, ਉਹ ਵੀ ਫਿਕਰ ਕਰਦੇ ਹੋਣਗੇ, ਤੂੰ ਸੋ ਜਾ। ਬੰਤ ਨੇ ਘਰ ਫੋਨ ਕੀਤਾ, ਭਾਬੋ ਨਿੱਕੇ ਦੀ ਭੈਣ ਆ ਗਈ ਆ, ਦੋਵੇਂ ਮਾਵਾਂ ਧੀਆਂ ਠੀਕ ਨੇ, ਫਿਕਰ ਦੀ ਕੋਈ ਗੱਲ ਨਹੀਂ, ਕੁਝ ਦਿਨ ਮਸ਼ੀਨ 'ਚ ਰੱਖਣੀ ਪੈਣੀ ਆ। ਅੱਛਾ, ਬਚ ਗਈਆਂ ਦੋਵੇਂ, ਰੱਬ ਦਾ ਸ਼ੁਕਰ ਆ। ਕੀ ਭੇਜਾਂ ਵੀਰੇ ਹੱਥ? ਦੱਸ ਦੇ। ਚੱਲ ਹੁਣ ਹੌਂਕਾ ਨਾ ਭਰੀਂ ਕੁੜੀ ਦਾ, ਸਭ ਜੀਤੀ ਦੀ ਗਲਤੀ ਆ, ਧੀ ਜੰਮਤੀ। ਬੰਤ, ਭਾਬੀ ਕੀ ਬੋਲੀ ਜਾਨੀ ਏ? ਸਾਡੇ ਘਰ ਲਾਡੋ ਆਈ ਆ, ਅਸੀਂ ਤਾਂ ਪਹਿਲਾਂ ਹੀ ਸੋਚ ਲਿਆ ਸੀ ਕੁੜੀ ਹੋਈ ਤਾਂ ਲਾਡੋ, ਪੁੱਤ ਹੋਇਆ ਤਾਂ ਏਕਮ। ਅੱਛਾ ਅੱਛਾ, ਜੇ ਕੁਝ ਚਾਹੀਦਾ ਤਾਂ ਦੱਸ। ਨਹੀਂ ਭਾਬੀ ਕੁਝ ਨਹੀਂ, ਭੋਲਾ ਤੇ ਜੱਸੀ ਭਾਬੀ ਇੱਥੇ ਹੀ ਆ, ਤੁਸੀਂ ਨਾ ਖੇਚਲ ਕਰਿਓ, ਕਹਿ ਬੰਤ ਨੇ ਫੋਨ ਕਰਤਾ। ਦੂਜੇ ਪਾਸੇ ਨਿੰਮੀ, ਬਾਪੂ ਜੀ ਬੰਤ ਦੀ ਜਨਾਨੀ ਨੇ ਕੁੜੀ ਜੰਮ ਲਈ ਆ, ਸਾਡੇ ਤਾਂ ਪੂਰੇ ਖਾਨਦਾਨ 'ਚ ਪਹਿਲਾਂ ਪੁੱਤ ਦਾ ਰਿਵਾਜ ਆ, ਇਹ ਤਾਂ ਆਈ ਹੀ ਕਲਸ਼ਣੀ। ਆਉਂਦੀ ਨੇ ਘਰ 'ਚ ਧੀ ਵਾਲਾ ਜਾਗ ਲਾ ਦਿੱਤਾ। ਬਾਪੂ ਜੀ ਉਹ ਭੋਲਾ ਤੇ ਜੱਸੀ ਕੋਲ ਆ, ਮੈਂ ਪੁੱਛਿਆ ਅਸੀਂ ਆਈਏ ਤੇ ਬੰਤ ਆਖਦਾ ਜ਼ਰੂਰਤ ਨਹੀਂ, ਭੋਲਾ ਤੇ ਜੱਸੀ ਹੈਗੇ ਆ। ਪਤਾ ਨਹੀਂ ਕੀ ਜਾਦੂ ਕੀਤਾ ਜੀਤੀ ਨੇ ਆ, ਕੁਝ ਦਿਨ ਅਸੀਂ ਗਏ ਸੀ ਤਾਂ ਅਸੀਂ ਤਾਂ ਬਾਪੂ ਜੀ ਬੰਤ ਨੂੰ ਮਾੜੇ ਲੱਗਦੇ ਆ। ਬਾਪੂ ਜੀ, ਬਾਪੂ ਜੀ, ਨਿੰਮੀ ਤੇ ਵੱਡੀ ਨੇ ਬਾਪੂ ਦੇ ਕੰਨ ਚੰਗੀ ਤਰ੍ਹਾਂ ਭਰ ਦਿੱਤੇ। ਦੂਜੇ ਪਾਸੇ ਬੰਤ ਸਾਰੀ ਰਾਤ ਇਕੱਲਾ ਹੀ ਹਸਪਤਾਲ ਜੀਤੀ ਤੇ ਲਾਡੋ ਨੂੰ ਦੇਖਦਾ ਰਿਹਾ। 3 ਦਿਨ ਬੀਤ ਗਏ, ਕੋਈ ਵੀ ਘਰੋਂ ਨਾ ਆਇਆ। ਫੋਨ ਤੇ ਸੁੱਖ ਸਾਂਦ ਬੰਤ ਪੁੱਛ ਤੇ ਦੱਸ ਦਿੰਦਾ। ਜੀਤੀ ਜਦ ਪੁੱਛਦੀ ਘਰੋਂ ਕੌਣ ਆਇਆ ਤੇ ਬੰਤ ਆਖ ਦਿੰਦਾ ਜਦ ਕੋਈ ਆਉਂਦਾ ਤੂੰ ਸੁੱਤੀ ਹੁੰਨੀ, ਖੇਤ ਵੀ ਵੇਖਣੇ ਆ, ਪਸ਼ੂ ਵੀ, ਤਾਂ ਥੋੜਾ ਬੈਠ ਚਲੇ ਜਾਂਦੇ ਨੇ। ਸਭ ਠੀਕ ਆ। ਜੀਤੀ ਜਦ ਪੁੱਛਦੀ ਸਾਡਾ ਪੁੱਤ ਕਿਵੇਂ ਆ ਹੁਣ, 3 ਦਿਨ ਹੋ ਗਏ ਮਸ਼ੀਨ 'ਚ ਰੱਖੇ ਨੂੰ, ਉਸ ਦਾ ਦੁੱਧ ਉਸ ਦੀ ਦੇਖ ਰੇਖ ਕਿੱਦਾਂ ਹੋ ਰਹੀ ਆ? ਬੰਤ, ਤੂੰ ਧਿਆਨ ਰੱਖ, ਪੁੱਤ ਠੀਕ ਆ ਆਪਣਾ। ਨਰਸ ਹੈ ਜੱਸੀ ਭਾਬੀ, ਦਿਨੇ ਹੁੰਦੇ ਆ, ਕਈ ਵਾਰ ਨਿੰਮੀ ਆ ਜਾਂਦੀ ਆ। ਜੀਤੀ, ਨਿੰਮੀ ਭਾਬੀ? ਹਾਂ, ਬੰਤ ਮੈਨੂੰ ਕਾੜਾ ਨਿੰਮੀ ਭਾਬੀ ਨੇ ਪਿਲਾਇਆ ਸੀ, ਕਿਤੇ ਸਾਡਾ ਪੁੱਤ ਵੀ ਨਾ, ਤੁਹਾਨੂੰ ਪਤਾ ਉਹ ਕਹਿੰਦੇ ਸੀ ਸ਼ਰੀਕ ਨਹੀਂ ਜੰਮਣ ਦੇਣਾ। ਬੰਤ, ਬਕਵਾਸ ਬੰਦ ਕਰ ਜੀਤੀ, ਆ ਹਸਪਤਾਲ ਆ ਤੇ ਤੂੰ ਆਪਣਾ ਧਿਆਨ ਰੱਖ, ਨਾਲੇ ਇੱਕ ਗੱਲ ਹੋਰ, ਆਪਣੀ ਧੀ ਰਾਣੀ ਹੋਈ ਆ, ਆ ਗੱਲਾਂ ਨਾ ਸੋਚ, ਸਭ ਠੀਕ ਹੀ ਆ। ਜੀਤੀ ਧੀ ਰਾਣੀ ਸੁਣਦੇ ਹੀ ਉੱਚੀ ਉੱਚੀ ਰੋ ਪਈ ਤੇ ਰੱਬ ਨੂੰ ਕੋਸਣ ਲੱਗੀ, ਸ਼ਰੀਕਾਂ ਦਾ ਮੂੰਹ ਬੰਦ ਕਰਵਾਉਣ ਲਈ ਰੱਬਾ ਪੁੱਤ ਹੀ ਬਖਸ਼ ਦਿੰਦਾ, ਇਹ ਕੀ ਕੀਤਾ, ਆ ਕੁੜੀ ਕਿਵੇਂ, ਹੁਣ ਸਭ ਕਬੂਲ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ, ਬਨੇ ਰਹੋ ਚੈਨਲ ਦੇ ਨਾਲ। ਧੰਨਵਾਦ।